ਮੇਰਾ ਹਥਿਆਰ ਸੀ, ਲਾਇਸੈਂਸ ਸੀ, ਉਹ ਵੀ ਮੇਰਾ ਜਮ੍ਹਾਂ ਕੀਤਾ ਹੋਇਆ, ਉਹ ਵੀ ਮੈਨੂੰ ਦੇ ਨਹੀਂ ਰਹੇ। ਫੇਰ ਮੈਨੂੰ ਧਮਕੀਆਂ ਵੀ ਮਿਲ ਰਹੀਆਂ, ਉਹ ਵੀ ਉਹਨੇ ਸਾਰਾ ਦੱਸਿਆ। ਉਹਦੀਆਂ ਜਿਹੜੀਆਂ ਲੈਟਰ ਲਿਖੇ ਸੀ ਐਸਐਸਪੀ ਨੂੰ ਜਾਂ ਇੱਥੋਂ ਦੇ ਡੀਜੀਪੀ ਨੂੰ, ਉਹ ਸਾਰੇ ਜਿਹੜੇ ਉਹ ਚਿੱਠੀਆਂ ਉਹਦੀਆਂ ਪਈਆਂ ਹੈ। ਦੀਪ ਸਿੱਧੂ ਦਾ ਕਤਲ ਹੁੰਦਾ ਹੈ, ਉਹਦੀ ਜਾਂਚ ਜਿਹੜੀ ਉਹ ਕਿੱਥੇ ਹੈ, ਕਿੱਥੇ ਹੈ ਇਨਸਾਫ? ਅਸੀਂ ਇਹਨਾਂ ਨੂੰ ਚੇਤਾਵਨੀ ਵੀ ਦਿੰਨੇ ਆ ਵੀ ਜਿਹੜੇ ਚੰਗੇ ਬੰਦੇ ਆ, ਲੋਕਾਂ ਲਈ ਲੜਦੇ ਆ, ਕੌਮ ਲਈ ਲੜਦੇ ਆ, ਪੰਥ ਲਈ ਲੜਦੇ ਆ, ਇਹਨਾਂ ਨੂੰ ਮਾਰਨ ਤੋਂ ਬਾਜ ਆ ਜਾਓ, ਤੇ ਨਹੀਂ ਅਸੀਂ ਜਿਹੜੀ ਬਦਲੇ ਦੀ ਭਾਵਨਾ ਹੈ ਜਿਹੜਾ ਸਾਡੀ ਕੌਮ ਲੈਂਦੀ ਆਈ ਹੈ, ਜਦੋਂ ਤੁਸੀਂ ਸਾਡਾ ਬੰਦਾ ਮਾਰੋਗੇ ਤੇ ਫੇਰ ਅਸੀਂ ਜਦੋਂ ਸਾਡੇ ਨਿਆਂ ਦੇ ਦਰਵਾਜ਼ੇ ਬੰਦ ਕਰ ਦੂ ਸਰਕਾਰ ਆ, ਤੇ ਫੇਰ ਤੁਸੀਂ ਵੇਖ ਲਓ ਵੀ ਕੀ ਹੁੰਦਾ ਹੁੰਦਾ ਹੈ। ਇਹ ਅਸੀਂ ਸਰਕਾਰ ਨੂੰ ਕਹਿੰਦੇ ਆ, ਸਾਡੇ ਵਾਸਤੇ ਨਿਆਂ ਦੇ ਦਰਵਾਜ਼ੇ ਨਾ ਬੰਦ ਕਰੋ। ਇੱਥੇ ਜੰਗਲ ਰਾਜ ਹੈ, ਨਾ ਕੋਈ ਇੱਥੇ ਕਾਨੂੰਨ ਹੈ ਤੇ ਨਾ ਕੋਈ ਇਨਸਾਫ ਹੈ। ਫੇਰ ਸਾਡੀ ਜਿਹੜੀ ਖੇਡ ਹੈ, ਜਿਵੇਂ ਸੰਦੀਪ ਨੰਗਲ ਅੰਬੀਆਂ ਮਾਰ ਦਿੱਤਾ, ਉਹਦਾ ਇਨਸਾਫ ਨਹੀਂ ਮਿਲਿਆ, ਉਹ ਵੀ ਸਾਡੀ ਖਤਰੇ 'ਚ ਹੈ। ਸਾਡੀ ਕਲਮ ਜਿਹੜੀ ਮੂਸੇ ਵਾਲਾ ਸੀ, ਉਹ ਵੀ ਖਤਰੇ 'ਚ ਪੈ ਚੁੱਕੀ ਹੈ। ਇੱਥੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਜਿਹੜੇ ਗੈਂਗਸਟਰ ਹੈ, ਇਹ ਸਰਕਾਰਾਂ ਨੇ ਪੈਦਾ ਕੀਤੇ ਹੋਏ ਆ। ਜਿਹੜਾ ਵੀ ਸੱਚ ਲਈ ਲੜਦਾ ਜਾਂ ਲੋਕਾਂ ਲਈ ਖੜਦਾ ਹੈ, ਅੱਜ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਦੋਂ ਵੀ ਕੋਈ ਸਟੇਟ ਦੇ ਵਿੱਚ ਕਤਲ ਹੁੰਦਾ ਹੈ ਜਾਂ ਕੋਈ ਲੀਡਰ ਦਾ ਹੁੰਦਾ ਹੈ, ਤੇ ਉਸ ਸਮੇਂ ਤਾਂ ਪਟਕ ਦੇਣੇ ਸਾਰਾ ਕੁਝ ਸਾਹਮਣੇ ਲਿਆ ਦਿੱਤਾ ਜਾਂਦਾ ਹੈ ਸਰਕਾਰੀ ਬੰਦੇ ਦਾ ਤੇ, ਪਰ ਜਦੋਂ ਕੋਈ ਲੋਕਾਂ ਲਈ ਲੜਨ ਵਾਲੇ ਜਿਹੜੇ ਜਥੇਬੰਦੀਆਂ ਦੇ ਆਗੂ ਹੁੰਦੇ ਆ, ਜੋ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਨਿੱਜਰ ਨੂੰ ਮਾਰ ਦਿੱਤਾ, ਫਿਰ ਪੰਜਵੜ ਨੂੰ ਮਾਰ ਦਿੱਤਾ, ਤੇ ਉਸ ਤੋਂ ਬਾਅਦ ਮੂਸੇ ਵਾਲੇ ਦਾ ਕਤਲ ਹੋਇਆ, ਉਹਦਾ ਪਿਓ ਦਰ-ਦਰ ਭਟਕਦਾ ਫਿਰਦਾ ਹੈ। ਭਗਵੰਤ ਮਾਨ ਦੀ ਸਰਕਾਰ ਨੇ ਉਹਨੂੰ ਇਨਸਾਫ ਨਹੀਂ ਦਿੱਤਾ। ਜਦੋਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬੇਅਦਬੀ ਹੋਈ, ਉਸ ਸਮੇਂ ਕਿੰਨੀ ਕੌਮ ਨੇ ਜਦੋਜਹਿਦ ਕੀਤੀ, ਥੋੜਾ ਇਨਸਾਫ ਮਿਲਿਆ, ਦੋਸ਼ੀ ਸਾਹਮਣੇ ਆਏ। ਜਿਹੜੇ ਪੁਲਿਸ ਵਾਲੇ ਵੱਡੇ ਅਧਿਕਾਰੀ ਸੀ, ਉਹ ਅੱਜ ਬਾਹਰ ਫਿਰ ਰਹੇ ਆ, ਕੋਈ ਇਨਸਾਫ ਨਹੀਂ ਮਿਲਿਆ। ਨਾਲ ਰਹਿ ਕੇ ਇੱਕ ਥਾਲੀ ਦੇ ਵਿੱਚ ਖਾ ਕੇ ਉਹਨੇ ਇਸ ਨੌਜਵਾਨ ਦਾ ਘਰ ਪਵਾ ਕੇ ਦਿੱਤਾ ਤੇ ਨਾਲ ਉਹਨੂੰ ਮਤਲਬ ਰਹਿੰਦਾ ਸੀ, ਤੇ ਹੋਰ ਵੀ ਉਹਦੇ ਸੁੱਖ ਸਹੂਲਤਾਂ ਮਤਲਬ ਜਿੰਨੀ ਜੋਗਾ ਸੀ ਉਹ ਕਰਦਾ ਸੀ। ਤੇ ਪਰ ਉਹਨੇ ਕਿਹਦੇ ਕਹਿਣ ਤੇ ਕੀਤਾ, ਜਾਂ ਇੱਥੋਂ ਦਾ ਐਮਐਲਏ ਹੈ ਜਾਂ ਇੱਥੋਂ ਦਾ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਰਾਜਨੀਤਿਕ ਜਿਹੜਾ ਉਹ ਅੜਿੱਕਾ ਸਮਝਦਾ ਸੀ, ਕਿਉਂਕਿ ਬੋਲਣ ਵਾਲਾ ਬੰਦਾ ਸੀ। ਕਿ ਜਦੋਂ ਵੀ ਕਤਲ ਹੁੰਦਾ ਹੈ, ਕਤਲ ਦੇ ਕਾਰਨ ਹੁੰਦੇ ਆ, ਉਹਦੀ ਪਲਾਨ ਬਣਦੀ ਹੈ, ਸਾਜ਼ਿਸ਼ ਜਿਹੜੀ ਘੜੀ ਜਾਂਦੀ ਹੈ ਵੀ ਉਹ ਸਾਜ਼ਿਸ਼ ਕਿੱਥੇ ਘੜੀ ਗਈ ਹੈ, ਜਾਂ ਉਹਦੇ ਮਗਰ ਰਾਜਨੀਤਿਕ ਲੋਕਾਂ ਦਾ ਹੱਥ ਸੀ, ਉਹ ਪਲਾਨ ਕਿਹੜੇ ਕਮਰੇ 'ਚ ਬਣੀ ਹੈ, ਕਿੱਥੋਂ ਉਹਨੂੰ ਹਥਿਆਰ ਮਿਲਿਆ ਤੇ ਕਿੰਨੇ ਉਹਦੇ ਨਾਲ ਸੀ, ਉਹ ਜਿਹੜੇ ਦੋਸ਼ੀ ਹੈ ਉਹ ਦੱਸੇ ਜਾਣ।
ਸਤਿ ਸ਼੍ਰੀ ਅਕਾਲ, ਸਫ਼ਰ ਦਾ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਮੈਂ ਸ਼ਹਿਣਾ ਦੇ ਵਿੱਚ ਮੌਜੂਦ ਹਾਂ। ਸ਼ਹਿਣਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦਾ ਕੱਲ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਗੋਲੀਆਂ ਵੱਜੀਆਂ ਉਹਨਾਂ ਦੇ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਪਰ ਇਸ ਕਤਲ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਇਨਸਾਫ ਪਸੰਦ ਲੋਕ ਸੜਕਾਂ ਤੇ ਉੱਪਰੇ ਹੈ। ਅੱਜ ਸਹਿਣੇ ਦੇ ਵਿੱਚ ਮੌਜੂਦ ਆ, ਜਿੱਥੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਹੜਾ ਇਹ ਜੀਟੀ ਰੋਡ ਹੈ, ਇਹ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ ਹੈ। ਉੱਥੇ ਹੀ ਰਣਜੀਤ ਸਿੰਘ ਜੀ ਬਾਂਦਰ ਪਹੁੰਚੇ ਨੇ, ਜਥੇਦਾਰ ਸਾਹਿਬ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਜੋ ਸਾਡਾ ਭਰਾ ਜਿਹੜਾ ਪੰਥਕ ਸੋਚ ਵੀ ਰੱਖਦਾ ਸੀ ਤੇ ਸਮਾਜ ਦੇ ਵਿੱਚ ਚੰਗੇ ਕੰਮਾਂ ਨੂੰ ਵੀ ਪਹਿਲ ਦਿੰਦਾ ਸੀ ਤੇ ਰਾਜਨੀਤਿਕ ਦੇ ਵਿੱਚ ਵੀ ਉਹਦੀ ਚੰਗੀ ਸੂਝ-ਬੂਝ ਸੀ ਤੇ ਲੋਕਾਂ ਦੇ ਨਾਲ ਮਿਲਣ ਵਾਲਾ ਜਿਹੜਾ ਬੰਦਾ ਸੀ, ਚੌਵੀ ਘੰਟੇ ਉਹ ਜਿਹੜਾ ਲੋਕਾਂ ਲਈ ਤੁਰਿਆ ਫਿਰਦਾ ਸੀ।
ਜੀ। ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਹੋਏ ਕਹਿੰਦੇ ਨੇ ਪੰਜਾਬ ਦੀ ਸਥਿਤੀ ਭਾਈ ਬਹੁਤ ਵਧੀਆ ਹੈ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ। ਤੁਹਾਡੇ ਮੁਤਾਬਕ ਅੱਜ ਜਿਹੜਾ ਹਾਲ ਵੇਖਿਆ ਤੁਸੀਂ, ਸੁਖਜਿੰਦਰ ਦਾ ਕਤਲ ਹੋਇਆ ਹੈ, ਕੀ ਲੱਗਦਾ ਹੈ ਪੰਜਾਬ 'ਚ ਕਿੱਦਾਂ ਦੀ ਸਥਿਤੀ ਹੈ ਕਾਨੂੰਨ ਵਿਵਸਥਾ ਦੀ?
ਇੱਥੇ ਜੰਗਲ ਰਾਜ ਹੈ, ਨਾ ਕੋਈ ਇੱਥੇ ਕਾਨੂੰਨ ਹੈ ਤੇ ਨਾ ਕੋਈ ਇਨਸਾਫ ਹੈ। ਤੁਸੀਂ ਪਿਛਲੇ ਸਮੇਂ ਤੋਂ ਲੈ ਲਓ, ਜਦੋਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬੇਅਦਬੀ ਹੋਈ, ਉਸ ਸਮੇਂ ਕਿੰਨੀ ਕੌਮ ਨੇ ਜਦੋਜਹਿਦ ਕੀਤੀ, ਥੋੜਾ ਇਨਸਾਫ ਮਿਲਿਆ, ਦੋਸ਼ੀ ਸਾਹਮਣੇ ਆਏ। ਜਿਹੜੇ ਪੁਲਿਸ ਵਾਲੇ ਵੱਡੇ ਅਧਿਕਾਰੀ ਸੀ ਉਹ ਅੱਜ ਬਾਹਰ ਫਿਰ ਰਹੇ ਆ, ਕੋਈ ਇਨਸਾਫ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਦੀਪ ਸਿੱਧੂ ਦਾ ਕਤਲ ਹੁੰਦਾ ਹੈ, ਉਹਦੀ ਜਾਂਚ ਜਿਹੜੀ ਉਹ ਕਿੱਥੇ ਹੈ, ਕਿੱਥੇ ਆ ਇਨਸਾਫ? ਜਦੋਂ ਵੀ ਕੋਈ ਸਟੇਟ ਦੇ ਵਿੱਚ ਕਤਲ ਹੁੰਦਾ ਹੈ ਜਾਂ ਕੋਈ ਲੀਡਰ ਦਾ ਹੁੰਦਾ ਹੈ ਤੇ ਉਸ ਸਮੇਂ ਤਾਂ ਪਟਕ ਦੇਣੇ ਸਾਰਾ ਕੁਝ ਸਾਹਮਣੇ ਲਿਆ ਦਿੱਤਾ ਜਾਂਦਾ ਹੈ ਸਰਕਾਰੀ ਬੰਦੇ ਦਾ, ਤੇ ਪਰ ਜਦੋਂ ਕੋਈ ਲੋਕਾਂ ਲਈ ਲੜਨ ਵਾਲੇ ਜਿਹੜੇ ਜਥੇਬੰਦੀਆਂ ਦੇ ਆਗੂ ਹੁੰਦੇ ਆ, ਜੋ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਨਿੱਜਰ ਨੂੰ ਮਾਰ ਦਿੱਤਾ, ਫਿਰ ਪੰਜਵਾੜ ਨੂੰ ਮਾਰ ਦਿੱਤਾ ਤੇ ਉਸ ਤੋਂ ਬਾਅਦ ਮੂਸੇ ਵਾਲੇ ਦਾ ਕਤਲ ਹੋਇਆ, ਉਹਦਾ ਪਿਓ ਦਰ-ਦਰ ਭਟਕਦਾ ਫਿਰਦਾ ਹੈ, ਭਗਵੰਤ ਮਾਨ ਦੀ ਸਰਕਾਰ ਨੇ ਉਹਨੂੰ ਇਨਸਾਫ ਨਹੀਂ ਦਿੱਤਾ ਤੇ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਂਦੀ ਹੈ। ਜਦੋਂ ਸੰਸਕਾਰ ਹੋ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਨਿਆਂ ਦੇ ਦਰਵਾਜ਼ੇ ਹੈ ਉਹ ਬੰਦ ਹੋ ਜਾਂਦੇ ਹੈ। ਫਿਰ ਜਦੋਂ ਕੋਈ ਨੌਜਵਾਨ ਕੋਈ ਉਪਰਾਲਾ ਕਰਦਾ ਹੈ, ਚੰਗੇ ਦਿਸ਼ਾ ਨੂੰ ਜਾਂਦਾ ਹੈ, ਤੇ ਉਹਦੇ ਤੇ ਵੀ ਤੜਾ ਤੜ ਗੋਲੀਆਂ ਚਲਾ ਕੇ ਜਿਹੜਾ ਉਹਨਾਂ ਨੂੰ ਮਾਰਿਆ ਜਾ ਰਿਹਾ।
ਤੁਹਾਨੂੰ ਜਦੋਂ ਸੁਖਵਿੰਦਰ ਮਿਲਦਾ ਸੀ, ਕੋਈ ਤੁਹਾਡੇ ਨਾਲ ਗੱਲਬਾਤ ਕੀਤੀ? ਕਿਉਂਕਿ ਉਹ ਸਿਮਰਜੀਤ ਦੀ ਪਾਰਟੀ ਤੋਂ, ਸਿਮਰਜੀਤ ਮਾਨ ਜੀ ਦੀ ਪਾਰਟੀ ਤੋਂ ਬਿਲੋਂਗ ਕਰਦੇ ਸੀ, ਗੋਬਿੰਦ ਜੀ ਦੇ ਜਮਾ ਨੇੜਲੇ ਵਿਅਕਤੀਆਂ ਚੋਂ ਕਹਿ ਸਕਦੇ ਹਾਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ? ਕੋਈ ਦੱਸਿਆ ਉਹਨਾਂ ਨੇ ਵੀ ਭਾਈ ਮੈਨੂੰ ਕੋਈ ਖਤਰਾ ਜਾਂ ਕੁਛ ਏਦਾਂ ਦੀ ਹੀਮਕੀਮ ਹੋ ਸਕਦੀ ਹੈ?
ਸੁਖਵਿੰਦਰ ਸਿੰਘ ਕਲਕੱਤਾ ਸਾਡਾ ਸੰਘਰਸ਼ਾਂ ਦਾ ਸਾਥੀ ਸੀ, ਬੜਾ ਉਹਦੇ ਨਾਲ ਸਾਡਾ ਪ੍ਰੇਮ ਸੀ, ਸੁਭਾਅ ਸੀ ਉਹਦਾ ਦਾ ਵੀ ਹਸਮੁਖ ਸੁਭਾਅ ਸੀ ਤੇ ਉਹਨਾਂ ਨੇ ਸੰਘਰਸ਼ਾਂ ਦੇ ਵਿੱਚ ਦਿੱਲੀ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤੇ ਉਸ ਤੋਂ ਬਾਅਦ ਜਿਹੜੀਆਂ ਉਹਨੇ ਦੱਸਿਆ ਵੀ ਮੈਨੂੰ ਜਿਹੜਾ ਮੇਰਾ ਹਥਿਆਰ ਸੀ, ਲਾਇਸੈਂਸ ਸੀ, ਉਹ ਵੀ ਮੇਰਾ ਜਮ੍ਹਾਂ ਕੀਤਾ ਹੋਇਆ, ਉਹ ਵੀ ਮੈਨੂੰ ਦੇ ਨਹੀਂ ਰਹੇ, ਫਿਰ ਮੈਨੂੰ ਧਮਕੀਆਂ ਵੀ ਮਿਲ ਰਹੀਆਂ, ਉਹ ਵੀ ਉਹਨੇ ਸਾਰਾ ਦੱਸਿਆ। ਉਹਦੀਆਂ ਜਿਹੜੀਆਂ ਲੈਟਰ ਲਿਖੇ ਸੀ ਐਸਐਸਪੀ ਨੂੰ ਜਾਂ ਇੱਥੋਂ ਦੇ ਡੀਜੀਪੀ ਨੂੰ, ਉਹ ਸਾਰੇ ਜਿਹੜੇ ਉਹ ਚਿੱਠੀਆਂ ਉਹਦੀਆਂ ਪਈਆਂ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਲਗਾਤਾਰ ਉਹਨਾਂ ਨੇ ਕੰਮ ਕੀਤਾ ਕਿਉਂਕਿ ਉਹ ਸੱਚੇ ਸੀ। ਜਿਹੜਾ ਵੀ ਸੱਚ ਲਈ ਲੜਦਾ ਜਾਂ ਲੋਕਾਂ ਲਈ ਖੜਦਾ ਹੈ, ਅੱਜ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਅਸੀਂ ਇੱਥੇ ਇੱਕ ਗੱਲ ਹੋਰ ਵੀ ਕਹਿੰਦੇ ਆ, ਜਿਹੜਾ ਵੀ ਕੋਈ ਬੋਲਣ ਵਾਲਾ ਜਾਂ ਕੋਈ ਸਮਾਜ ਦੇ ਪੱਖ 'ਚ ਬੋਲਦਾ ਜਾਂ ਕੋਈ ਹੋਰ ਖੇਤਰ ਦੇ ਵਿੱਚ ਰਹਿ ਕੇ ਬੋਲਦਾ, ਕਿਉਂਕਿ ਸਾਡੀ ਇੱਥੇ ਜਿਹੜੀ ਸਾਡੀ ਸੋਚ ਹੈ ਉਹ ਵੀ ਖਤਰੇ 'ਚ ਪੈ ਚੁੱਕੀ ਹੈ, ਕਿਉਂਕਿ ਸਾਡੀ ਸੋਚ ਨੂੰ ਖਤਮ ਕੀਤਾ ਜਾ ਰਿਹਾ ਹੈ। ਫਿਰ ਸਾਡੀ ਜਿਹੜੀ ਖੇਡ ਹੈ, ਜਿਵੇਂ ਸੰਦੀਪ ਨੰਗਲ ਅੰਬੀਆਂ ਮਾਰ ਦਿੱਤਾ, ਉਹਦਾ ਇਨਸਾਫ ਨਹੀਂ ਮਿਲਿਆ, ਉਹ ਵੀ ਸਾਡੀ ਖਤਰੇ 'ਚ ਹੈ। ਸਾਡੀ ਕਲਮ ਜਿਹੜੀ ਮੂਸੇ ਵਾਲਾ ਸੀ, ਉਹ ਵੀ ਖਤਰੇ 'ਚ ਪੈ ਚੁੱਕੀ ਹੈ। ਇੱਥੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਜਿਹੜੇ ਗੈਂਗਸਟਰ ਹੈ ਇਹ ਸਰਕਾਰਾਂ ਨੇ ਪੈਦਾ ਕੀਤੇ ਹੋਏ ਆ, ਨਾ ਤਾਂ ਇਹਨਾਂ ਦਾ ਕੋਈ ਨਿਸ਼ਾਨਾ ਹੈ ਤੇ ਨਾ ਕੋਈ ਇਹਨਾਂ ਦਾ ਮਿਸ਼ਨ ਹੈ। ਜਦੋਂ ਖਾੜਕੂ ਮੂਵਮੈਂਟ ਚੱਲਦੀ ਸੀ ਉਦੋਂ ਉਹਨਾਂ ਦਾ ਨਿਸ਼ਾਨਾ ਹੁੰਦਾ ਸੀ, ਮਿਸ਼ਨ ਹੁੰਦਾ ਸੀ, ਲੋਕਾਂ ਦੀ ਭਲਾਈ ਲਈ ਹੁੰਦਾ ਸੀ, ਸੂਬੇ ਦੇ ਅਧਿਕਾਰਾਂ ਲਈ ਹੁੰਦਾ ਸੀ, ਪਾਣੀਆਂ ਲਈ ਹੁੰਦਾ ਸੀ, ਬੋਲੀ ਲਈ ਹੁੰਦਾ ਸੀ, ਆਪਣੀ ਹੋਂਦ ਲਈ, ਫਸਲਾਂ ਨਸਲਾਂ ਲਈ ਗੱਲ ਕਰਦੇ ਹੁੰਦੇ ਸੀ। ਇਹਨਾਂ ਦਾ ਤਾਂ ਨਿਸ਼ਾਨਾ ਹੀ ਕੋਈ ਨਹੀਂ। ਇਹ ਤਾਂ ਨਸ਼ਈ ਜਿਹੜੇ ਇਕੱਠੇ ਹੋ ਕੇ ਤੇ ਚੰਦ ਪੈਸਿਆਂ ਦੀ ਖਾਤਰ ਜਿਹੜੇ ਗੋਲੀਆਂ ਮਾਰ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਘਾਤਕ ਹੈ। ਅਸੀਂ ਇਹਨਾਂ ਨੂੰ ਚੇਤਾਵਨੀ ਵੀ ਦਿੰਨੇ ਆ ਵੀ ਜਿਹੜੇ ਚੰਗੇ ਬੰਦੇ ਆ, ਲੋਕਾਂ ਲਈ ਲੜਦੇ ਆ, ਕੌਮ ਲਈ ਲੜਦੇ ਆ, ਪੰਥ ਲਈ ਲੜਦੇ ਆ, ਇਹਨਾਂ ਨੂੰ ਮਾਰਨ ਤੋਂ ਬਾਜ ਆ ਜਾਓ, ਤੇ ਨਹੀਂ ਅਸੀਂ ਜਿਹੜੀ ਬਦਲੇ ਦੀ ਭਾਵਨਾ ਹੈ ਜਿਹੜਾ ਸਾਡੀ ਕੌਮ ਲੈਂਦੀ ਆਈ ਹੈ, ਜਦੋਂ ਤੁਸੀਂ ਸਾਡਾ ਬੰਦਾ ਮਾਰੋਗੇ ਤੇ ਫੇਰ ਅਸੀਂ ਜਦੋਂ ਸਾਡੇ ਨਿਆਂ ਦੇ ਦਰਵਾਜ਼ੇ ਬੰਦ ਕਰ ਦੂ ਸਰਕਾਰ ਤੇ ਫੇਰ ਤੁਸੀਂ ਵੇਖ ਲਓ ਵੀ ਕੀ ਹੁੰਦਾ ਹੁੰਦਾ ਹੈ। ਇਹ ਅਸੀਂ ਸਰਕਾਰ ਨੂੰ ਕਹਿੰਦੇ ਆ ਸਾਡੇ ਵਾਸਤੇ ਨਿਆਂ ਦੇ ਦਰਵਾਜ਼ੇ ਨਾ ਬੰਦ ਕਰੋ। ਇੱਥੇ ਅਦਾਲਤਾਂ, ਇੱਥੇ ਜਿਹੜਾ ਕਾਰਜ ਪ੍ਰਣਾਲੀ ਹੈ, ਨਿਆਂਪਾਲਿਕਾ ਸਭ, ਉਹ ਤੇ ਇਨਸਾਫ ਦਿੱਤਾ ਜਾਵੇ।
ਹੋਣਾ ਕੀ ਚਾਹੀਦਾ ਉਹਦੇ ਕਾਤਲਾਂ ਦਾ, ਜਿਹੜਾ ਹਾਲ ਉਹਨਾਂ ਨੇ ਕੀਤਾ? ਕਿਉਂਕਿ ਉਹਦੇ ਨਾਲ ਸੁਣਨ ਦੇ ਵਿੱਚ ਇਹ ਵੀ ਆਇਆ ਖਾਂਦੇ ਪੀਂਦੇ ਵੀ ਸੀ, ਜਿਹਨੇ ਗੋਲੀ ਚਲਾਈ ਹੈ ਉਹਨਾਂ ਦੇ ਘਰੇ ਆਉਂਦਾ ਜਾਂਦਾ ਵੀ ਸੀ, ਮਾਤਾ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਸੀ ਵੀ ਇਹਦੀ ਮਾਤਾ ਰੁਲ ਜੂਗੀ ਜੇ ਆਹ ਕੰਮ।
ਇਹ ਸਾਡੇ ਵਿੱਚ ਬਹੁਤ ਹੀ ਮਾੜੀ ਜਿਹੜੀ ਇਹ ਗੱਲ ਚੱਲੀ ਹੈ ਵੀ ਗਦਾਰੀ, ਵੀ ਨਾਲ ਰਹਿ ਕੇ ਇੱਕ ਥਾਲੀ ਦੇ ਵਿੱਚ ਖਾ ਕੇ ਉਹਨੇ ਇਸ ਨੌਜਵਾਨ ਦਾ ਘਰ ਪਵਾ ਕੇ ਦਿੱਤਾ ਤੇ ਨਾਲ ਉਹਨੂੰ ਮਤਲਬ ਰਹਿੰਦਾ ਸੀ ਤੇ ਹੋਰ ਵੀ ਉਹਦੇ ਸੁੱਖ ਸਹੂਲਤਾਂ ਮਤਲਬ ਜਿੰਨੀ ਜੋਗਾ ਸੀ ਉਹ ਕਰਦਾ ਸੀ। ਤੇ ਪਰ ਉਹਨੇ ਕਿਹਦੇ ਕਹਿਣ ਤੇ ਕੀਤਾ, ਜਾਂ ਇੱਥੋਂ ਦਾ ਐਮਐਲਏ ਹੈ ਜਾਂ ਇੱਥੋਂ ਦਾ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਰਾਜਨੀਤਿਕ ਜਿਹੜਾ ਉਹ ਅੜਿੱਕਾ ਸਮਝਦਾ ਸੀ, ਕਿਉਂਕਿ ਬੋਲਣ ਵਾਲਾ ਬੰਦਾ ਸੀ। ਬੋਲਣ ਵਾਲੇ ਬੰਦੇ ਬਹੁਤ ਘੱਟ ਹੈ, ਕਿਉਂਕਿ ਇਦੋਂ ਗਾਂਹ ਜਿਹੜੇ ਕੁਝ ਕੁ ਬੰਦੇ ਆ ਜਿਹੜੇ ਧੱਕੇ ਦੇ ਖਿਲਾਫ ਬੋਲਦੇ ਆ, ਇਨਸਾਫ ਦੇ ਹੱਕ ਦੇ ਵਿੱਚ ਬੋਲਦੇ ਆ, ਉਹਨਾਂ ਨੂੰ ਰਾਜਨੀਤਿਕ ਬੰਦੇ ਆ ਜਿਹੜੇ ਉਹ ਉਹ ਹਮੇਸ਼ਾ ਉਹਨਾਂ ਨੂੰ ਅੜਿੱਕਾ ਸਮਝਦੇ ਹੁੰਦੇ ਆ।
ਲੱਗਦਾ ਇਸ ਤੋਂ ਬਾਅਦ ਕੋਈ ਪੰਜਾਬ ਦੀ ਗੱਲ ਕਰੂਗਾ, ਕੋਈ ਕੌਮ ਦੀ ਗੱਲ ਕਰੂਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗਾ?
ਪਰ ਗੱਲ ਥੋੜਾ ਜਿਹਾ ਘਾਟਾ ਜ਼ਰੂਰ ਪੈਂਦਾ ਹੈ ਤੇ ਪਰ ਇਹ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਆਖਿਆ ਸੀ, ਉਸ ਵੇਲੇ ਤੋਂ ਹੀ ਸਾਡੀ ਲੜਾਈ ਸੱਚ ਦੀ ਚੱਲਦੀ ਆਉਂਦੀ ਹੈ ਤੇ ਬੜੀਆਂ ਇਹਦੇ ਵਿੱਚ ਦਿੱਕਤਾਂ ਤੇ ਮੁਸੀਬਤਾਂ ਆਉਂਦੀਆਂ, ਕਿਉਂਕਿ ਜਦੋਂ ਅਸੀਂ ਮੰਨ ਲਓ ਲੜਦੇ ਆ, ਕਿਉਂਕਿ ਸਾਡੇ ਕੋਲੇ ਕੋਈ ਸਿਕਿਉਰਿਟੀ ਤਾਂ ਹੁੰਦੀ ਨਹੀਂ ਤੇ ਉਹਨਾਂ ਕੋਲੇ ਸਾਰੀ ਸਹਿ ਹੁੰਦੀ ਹੈ, ਸਿਆਸੀ ਸਹਿ ਵੀ ਹੁੰਦੀ ਹੈ। ਅਸੀਂ ਤਾਂ ਇੱਕ ਗੁਰੂ ਦੇ ਹੁਕਮ ਦੇ ਅਨੁਸਾਰ ਉਹਦੇ ਭੈ ਦੇ ਵਿੱਚ ਰਹਿ ਕੇ ਤੇ ਉਹਦੀ ਬਖਸ਼ਿਸ਼ ਦੁਆਰਾ ਜਿਹੜੀ ਇਹ ਸੱਚੀ ਗੱਲ ਤੇ ਸੱਚ ਤੇ ਲੜਨਾ ਤੁਰਨਾ ਇਹ ਇਹ ਉਹ ਕਰਦੇ ਆ।
ਇਹ ਇਸ ਵਕਤ ਦੀ ਗੱਲ ਕਰੀ ਤਕਰੀਬਨ ਚਾਰ ਵੱਜਣ ਵਾਲੇ ਆ ਤੇ ਕੱਲ ਚਾਰ ਸਾਢੇ ਚਾਰ ਪਿੰਡ ਦੇ ਦੱਸਣ ਮੁਤਾਬਕ ਇਹ ਘਟਨਾ ਵਾਪਰੀ ਹੈ। ਚੌਵੀ ਘੰਟੇ ਹੋ ਚੁੱਕੇ ਆ, ਹਜੇ ਵੀ ਜਿਹੜੇ ਉਹ ਕਾਤਲ ਸੀ ਉਹ ਗ੍ਰਿਫਤਾਰ ਨਹੀਂ ਕੀਤੇ ਗਏ। ਇਹਦੇ ਬਾਰੇ ਕੀ ਸੋਚਦੇ ਹੋ?
ਇਹ ਰਾਤ ਵੀ ਪ੍ਰਸ਼ਾਸਨ ਕਹਿ ਰਿਹਾ ਸੀ ਵੀ ਅਸੀਂ ਉਸ ਦੋਸ਼ੀ ਦੇ ਨੇੜੇ ਤੇੜੇ ਆ, ਉਹ ਇੱਥੇ ਹੀ ਆ, ਕਿਤੇ ਕੋਈ ਪਾਕਿਸਤਾਨ ਤਾਂ ਉਹ ਗਿਆ ਨਹੀਂ, ਤੇ ਇਹਨੂੰ ਫੜਨਾ ਕੋਈ ਬਾਹਲੀ ਵੱਡੀ ਸਰਕਾਰ ਵਾਸਤੇ ਕੋਈ ਚੁਣੌਤੀ ਨਹੀਂ ਤੇ ਇਹਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਇੱਥੇ ਲੋਕਾਂ ਨੂੰ ਦੱਸਿਆ ਜਾਵੇ ਵੀ ਅਸੀਂ ਉਹ ਦੋਸ਼ੀ ਫੜ ਲਿਆ। ਉਹਦੇ ਮਗਰ ਕਿਉਂਕਿ ਜਦੋਂ ਵੀ ਕਤਲ ਹੁੰਦਾ ਹੈ, ਕਤਲ ਦੇ ਕਾਰਨ ਹੁੰਦੇ ਆ, ਉਹਦੀ ਪਲਾਨ ਬਣਦੀ ਹੈ, ਸਾਜ਼ਿਸ਼ ਜਿਹੜੀ ਘੜੀ ਜਾਂਦੀ ਹੈ ਵੀ ਉਹ ਸਾਜ਼ਿਸ਼ ਕਿੱਥੇ ਘੜੀ ਗਈ ਹੈ ਜਾਂ ਉਹਦੇ ਮਗਰ ਰਾਜਨੀਤਿਕ ਲੋਕਾਂ ਦਾ ਹੱਥ ਸੀ, ਉਹ ਪਲਾਨ ਕਿਹੜੇ ਕਮਰੇ 'ਚ ਬਣੀ ਹੈ, ਕਿੱਥੋਂ ਉਹਨੂੰ ਹਥਿਆਰ ਮਿਲਿਆ ਤੇ ਕਿੰਨੇ ਉਹਦੇ ਨਾਲ ਸੀ, ਉਹ ਜਿਹੜੇ ਦੋਸ਼ੀ ਹੈ ਉਹ ਦੱਸੇ ਜਾਣ।
ਇਹਨੂੰ ਕਿਵੇਂ ਦੇਖ ਸਕਦੇ ਦੇਖਦੇ ਹੋ? ਪੰਦਰਾਂ ਸਾਲਾਂ ਤੋਂ ਰਹਿਣ ਵਾਲਾ ਵਿਅਕਤੀ ਇੱਕਦਮ ਹੀ ਏਦਾਂ ਕਿਵੇਂ ਹੋ ਜਾਂਦਾ ਵੀ ਆਪਣੇ ਸਾਥੀ ਤੇ ਗੋਲੀ ਮਾਰ ਦੇਵੇ? ਕੀ ਕਾਰਨ ਕੀ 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 ਹੋ ਸਕਦੇ ਨੇ ਜੇ ਤੱਥਾਂ ਦੇ ਆਧਾਰ ਤੇ ਗੱਲ?
ਇਹ ਜਿਹੜੇ ਪਿੰਡ ਵਾਲੇ ਲੋਕ ਆ ਉਹ ਦੱਸਦੇ ਆ ਵੀ ਉਹਨੇ ਬਹੁਤ ਵੱਡਾ ਪਾਪ ਕੀਤਾ ਹੈ। ਪਿੱਛੇ ਜੇ ਵੀ ਜਿਵੇਂ ਨਰੂਆਣਾ ਮਾਰਿਆ ਸੀ ਉਹ ਵੀ ਨਾਲ ਦੇ ਨੇ ਮਾਰਤਾ, ਤੇ ਹੋਰ ਵੀ ਜਿਹੜੇ ਪਹਿਲਾਂ ਕਤਲ ਹੋਏ ਆ ਤੇ ਉਹ ਵੀ ਨਾਲ ਦੇ ਬੰਦਿਆਂ ਨੇ ਕੀਤੇ ਆ। ਇਹ ਸਿੱਖਾਂ ਦਾ ਕੰਮ ਨਹੀਂ ਤੇ ਇਹ ਘਿਨਾਉਣੀ ਹਰਕਤ ਹੈ ਜਿਹੜਾ ਇਹ ਇਹ ਕੰਮ ਕਰਦਾ ਹੈ ਤੇ ਪਰ ਉਹ ਸਾਜ਼ਿਸ਼ ਦਾ ਜਿਹੜਾ ਪਰਦਾ ਉਹ ਜ਼ਰੂਰ ਚੱਕਣਾ ਚਾਹੀਦਾ। ਸਾਡੇ ਇਲਾਕੇ ਦੇ ਵਿੱਚ ਵੇਖ ਲਓ ਨਿੱਤ ਗੋਲੀਆਂ ਚੱਲ ਰਹੀਆਂ। ਕੱਲ ਅਸੀਂ ਮੋਗੇ ਤੋਂ ਆ ਰਹੇ ਸੀ, ਜਿਹੜਾ ਉਹ ਸ਼ਿਵਨਾਥ ਸੀ ਉੱਥੇ ਅਸੀਂ ਗੱਲਬਾਤ ਕਰਨ ਗਏ ਸੀ ਤੇ ਉੱਥੇ ਸਿੰਘਾਂ ਨੇ ਸੱਦਿਆ ਸੀ। ਉਸ ਤੋਂ ਆਉਂਦੇ ਅਸੀਂ ਲੰਗਿਆਂ ਨੇ ਲੰਘ ਰਹੇ ਸੀ, ਉੱਥੇ ਕੋਈ ਦੋ ਗੁੱਟਾਂ ਦੀ ਲੜਾਈ ਐਸੀ ਹੋਈ ਤੇ ਫਾਇਰ ਚੱਲੇ, ਸਾਡੇ ਉੱਤੋਂ ਦੀ ਫਾਇਰ ਲੰਘੇ। ਤੇ ਇਹ ਜਿਹੜਾ ਫਿਰ ਮਾੜੀ ਪਿੰਡ, ਹੋਰ ਪਿੰਡਾਂ ਦੇ ਵਿੱਚ ਜਿਹੜਾ ਇੱਥੇ ਨੇੜੇ ਨੇੜੇ ਹੈ, ਬਾਜੇਖਾਨੇ ਇੱਕ ਮੁੰਡੇ ਦਾ ਜਿਹੜਾ ਪਿੱਛੇ ਜੇ ਕਤਲ ਹੋਇਆ, ਹੋਰ ਥਾਵਾਂ ਤੇ ਕਤਲ ਨਿੱਤ ਹੋ ਰਹੇ ਹੈ।
ਸਰਕਾਰ ਲਗਾਤਾਰ ਕਹਿੰਦੀ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਹੈ, ਡੀਜੀਪੀ ਸਾਹਿਬ ਕਹਿੰਦੇ ਭਾਈ ਕਾਨੂੰਨ ਵਿਵਸਥਾ ਬਹੁਤ ਵਧੀਆ ਪੰਜਾਬ ਦੀ।
ਇਹ ਡੀਜੀਪੀ ਸਾਨੂੰ ਦੱਸੇ ਤਾਂ ਸਹੀ, ਇਹ ਪ੍ਰੈਸ ਕਾਨਫਰੰਸ ਕਰੇ ਵੀ ਆਹ ਕਤਲ ਹੋਇਆ ਕਿ ਨਹੀਂ ਹੋਇਆ, ਜਾਂ ਜਿਹੜਾ ਮੂਸੇ ਵਾਲੇ ਦਾ ਹੋਇਆ ਕਿ ਨਹੀਂ ਹੋਇਆ, ਜਾਂ ਨੰਗਲ ਅੰਬੀਆਂ ਦਾ ਤੇ ਜਾਂ ਦੀਪ ਸਿੱਧੂ ਦਾ, ਹੋਰ ਵੀ ਕਿੰਨੇ ਕਤਲ ਆ ਜਿਹੜੇ ਉੱਥੇ ਨੌਜਵਾਨ ਛੋਟਾ ਜਿਹਾ ਬੱਚਾ ਮਾਰਿਆ ਹੁਸ਼ਿਆਰਪੁਰ ਦੇ ਵਿੱਚ। ਤੇ ਇਹ ਜਿਹੜੀ ਸਥਿਤੀ ਹੈ ਇਹ ਤਾਂ ਬੇਕਾਬੂ ਹੋਈ ਪਈ ਹੈ ਇੱਥੇ।
ਭਾਈ ਸਾਹਿਬ ਜੀ, ਇਹਨੂੰ ਕਿਵੇਂ ਦੇਖਦੇ ਹੋ? ਇੱਥੋਂ ਵੀਹ ਕੁ ਕਰਮਾਂ ਦੂਰ ਪੁਲਿਸ ਸਟੇਸ਼ਨ ਹੈ ਤੇ ਉੱਥੇ ਜੇ ਕਤਲ ਹੋ ਜਾਂਦਾ ਹੈ, ਘਟਨਾ ਤੋਂ ਵੀਹ ਕਰਮਾ ਦੂਰ ਹੈ, ਤਾਂ ਇਹ ਇਹਨੂੰ ਕਿਵੇਂ ਦੇਖਦੇ ਹੋ? ਪੁਲਿਸ ਦਾ ਡਰ ਹੀ ਨਹੀਂ ਉਹ ਬੰਦੇ ਨੂੰ?
ਬਿਲਕੁਲ ਜੀ, ਜਿਹੜਾ ਇਹ ਡਰ ਆ ਜਿਹੜਾ ਇੱਥੋਂ, ਕਿਉਂਕਿ ਕਾਨੂੰਨ ਨੇ ਇਨਸਾਫ ਦਿੱਤਾ ਨਹੀਂ। ਜਦੋਂ ਇਨਸਾਫ ਨਹੀਂ ਦਿੱਤਾ, ਜਿਹਦੇ ਤੇ ਪਰਚਾ ਹੋ ਜਾਂਦਾ, ਜਿਵੇਂ ਹੁਣ ਕੋਈ ਚਿੱਟਾ ਵੇਚਦਾ ਹੈ ਤੇ ਉਹਦੇ ਵਿਰੁੱਧ ਪਿੰਡ ਦਾ ਕੋਈ ਸਰਪੰਚ ਆਵਾਜ਼ ਬੁਲੰਦ ਕਰਦਾ ਜਾਂ ਕੋਈ ਸਮਾਜ ਸੇਵੀ ਕਲੱਬ ਆਵਾਜ਼ ਬੁਲੰਦ ਕਰਦਾ, ਉਹਦੀਆਂ ਦੂਜੇ ਦਿਨ ਲੱਤਾਂ ਭੰਨ ਦਿੱਤੀਆਂ ਜਾਂਦੀਆਂ, ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ। ਭਾਈ ਬਖਤੌਰ ਦੇ ਵਿੱਚ ਵੇਖ ਲਓ, ਜਿਵੇਂ ਇੱਥੋਂ ਸੀ ਮੁੰਡਾ ਇੱਕ ਆਪਣਾ ਅਬਲੂ ਕੋਟਲੀ ਦਾ, ਉਹਨੂੰ ਕੁੱਟਮਾਰ ਕੀਤੀ ਗਈ ਨਸ਼ਈਆਂ ਵੱਲੋਂ। ਸਰਕਾਰ ਕਹਿੰਦੀ ਹੈ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ, ਪਰ ਜਦੋਂ ਉਹ ਵਿਪਤਾ ਪੈਂਦੀ ਹੈ, ਕਿਉਂਕਿ ਜਿਹੜਾ ਦੱਸਦਾ ਹੈ, ਜਿਹੜਾ ਆਵਾਜ਼ ਉਠਾਉਂਦਾ ਹੈ, ਉਹ ਜਿਹੜੇ ਇਕੱਠੇ ਹੋ ਕੇ, ਕਿਉਂਕਿ ਉਹਨਾਂ ਦੇ ਯੂਨਿਟ ਹੈ, ਉਹਨਾਂ ਦੇ ਕੋਲੇ ਹਥਿਆਰ ਹੈ, ਕੋਈ ਸਰਕਾਰ ਜਾਂਚ ਨਹੀਂ ਕਰਦੀ। ਇੱਧਰ ਜਿਹੜਾ ਲਾਇਸੈਂਸ ਮੰਗ ਰਹੇ ਆ, ਲਾਇਸੈਂਸ ਨਹੀਂ ਮਿਲਦਾ। ਡੀਸੀ ਆ ਜਿਹੜਾ ਉਹ ਲਾਇਸੈਂਸ ਨਹੀਂ ਜਾਰੀ ਕਰਦਾ। ਐਪਲੀਕੇਸ਼ਨ ਲੈ ਕੇ ਦਿੰਦੇ ਆ ਵੀ ਸਾਨੂੰ ਦਿੱਤਾ ਜਾਵੇ ਹਥਿਆਰ ਆ, ਵੀ ਸਾਡਾ ਬਾਹਰ ਅੰਦਰ ਆਉਣਾ ਜਾਣਾ, ਅਸੀਂ ਬੋਲਣਾ ਹੈ, ਅਸੀਂ ਲੜਾਈ ਲੜਨੀ ਹੈ। ਉਹ ਦੂਜਿਆਂ ਕੋਲ ਤਾਂ ਨਜਾਇਜ਼ ਹਥਿਆਰ ਆ ਜਾਂਦੇ ਆ, ਜਿਹੜੇ ਜਿਹੜੇ ਕਾਨੂੰਨ ਦੇ ਮੁਤਾਬਕ ਮੰਗਦੇ ਆ ਉਹਨਾਂ ਨੂੰ ਨਹੀਂ ਦਿੱਤੇ ਜਾਂਦੇ। ਤੇ ਪੁਲਿਸ ਪ੍ਰਸ਼ਾਸਨ ਇੱਥੋਂ ਦਾ ਜਿਹੜਾ ਉਹ ਫੇਲ ਹੋਇਆ, ਇੱਥੋਂ ਦਾ ਐਮਐਲਏ ਜਿਹੜਾ ਉਹ ਉਹ ਬਦਲੇ ਦੀ ਭਾਵਨਾ ਦੇ ਨਾਲ ਇਹ ਚੱਲ ਰਿਹਾ।
ਕੀ ਲੱਗਦਾ ਇਹ ਜਿਹੜਾ ਯੁੱਧ, ਤੁਸੀਂ ਯੁੱਧ ਨਸ਼ਿਆਂ ਵਿਰੋਧੀ ਗੱਲ ਕੀਤੀ, ਯੁੱਧ ਫਿਰ ਹੈ ਕਿਹਦੇ ਖਿਲਾਫ ਹੈ?
ਇਹ ਤਾਂ ਇੱਕ ਡਰਾਮਾ ਹੈ, ਕਿਉਂਕਿ ਜੇ ਤੁਸੀਂ ਇਹ ਸਹੀ ਹੋਵੇ ਤਾਂ ਉਹ ਲੋਕਾਂ ਜਿਹੜਾ ਕੋਈ ਆਵਾਜ਼ ਬੁਲੰਦ ਕਰਦਾ ਉਹਨੂੰ ਸਿਕਿਉਰਿਟੀ ਦੇਵੋ, ਉਹਨੂੰ ਸਨਮਾਨ ਕਰੋ, ਤੇ ਕਿੱਥੇ ਉਹਦੇ ਤੇ ਉਲਟਾ ਨਸ਼ਈ ਆ ਕੇ ਉਹਦੇ ਤੇ ਪਰਚਾ ਪਰਚਾ ਵੀ ਕਰਾ ਦਿੰਦੇ ਆ, ਉਹਨੂੰ ਕੁੱਟ ਵੀ ਜਾਂਦੇ ਆ, ਤੇ ਪੁਲਿਸ ਆ ਜਿਹੜੀ ਉਹ ਵੇਖਦੀ ਰਹਿੰਦੀ ਹੈ। ਤੇ ਇਸ ਤਰ੍ਹਾਂ ਜਿਹੜੀ ਆਵਾਜ਼ ਆ ਜਿਹੜੀ ਠੀਕ ਹੈ, ਇਹ ਦਬਦੀ ਨਹੀਂ ਆਵਾਜ਼ ਆ, ਕਿਉਂਕਿ ਇਹ ਜਿਹੜਾ ਨੌਜਵਾਨ ਹੈ ਇਹ ਇਕੱਲੇ ਪਰਿਵਾਰ ਦਾ ਨਹੀਂ ਸੀ, ਪੂਰੇ ਪੰਜਾਬ ਦਾ। ਇੱਥੇ ਵੱਡਾ ਇਕੱਠ ਹੋਊਗਾ ਤੇ ਸਰਕਾਰਾਂ ਨੂੰ ਇਨਸਾਫ ਆ ਜਿਹੜਾ ਉਹ ਦੇਣਾ ਪਊਗਾ।
ਲਾਸਟ ਸਵਾਲ ਕਰਦਾ, ਸਹਿਣੇ ਦਾ ਘਾਟਾ ਕਿੰਨਾ ਕੁ ਪਿਆ ਕੌਮ ਨੂੰ, ਪੰਜਾਬ ਨੂੰ ਤੇ ਇਸ ਪਿੰਡ ਨੂੰ?
ਬਹੁਤ ਜ਼ਿਆਦੇ ਆ ਜੀ। ਜਦੋਂ ਇਹਨਾਂ ਦੀ ਖਬਰ ਸੁਣੀ ਤੇ ਸਾਡੇ ਜਿਹੜੇ ਹਿਰਦੇ ਸੀ ਉਹ ਵਲੂੰਧਰੇ ਗਏ, ਕਿਉਂਕਿ ਸਾਡੇ ਨਾਲ ਉਹ ਚੱਲਣ ਵਾਲਾ ਸੀ। ਤੇ ਇਹੋ ਜਿਹੇ ਬੰਦੇ ਜਿਵੇਂ ਭਾਨਾ ਸਿੱਧੂ ਆ, ਲੱਖਾ ਸਿਧਾਣਾ ਹੋਰ ਹੈ, ਤੇ ਉਹ ਆਵਾਜ਼ ਉਠਾਉਂਦੇ ਆ, ਤੇ ਪਰ ਉਹਨਾਂ ਨੂੰ ਦੁੱਖ ਹੁੰਦਾ ਜਦੋਂ ਇਹੋ ਜਿਹੇ ਬੰਦੇ ਚਲੇ ਜਾਂਦੇ ਆ, ਕਿਉਂਕਿ ਪੈਦਾ ਤਾਂ ਬਹੁਤ ਘੱਟ ਹੋ ਰਿਹਾ, ਸਾਡੀ ਨੌਜਵਾਨੀ ਤਾਂ ਬਾਹਰ ਵਿਦੇਸ਼ਾਂ ਵੱਲ ਚਲੀ ਗਈ ਤੇ ਕੁਛ ਇੱਥੇ ਨਸ਼ਿਆਂ ਦੇ ਗਲਤਾਨ ਦੇ ਵਿੱਚ ਫਸ ਚੁੱਕੀ ਹੈ। ਤੇ ਪਰ ਫਿਰ ਵੀ ਅਸੀਂ ਉਹ ਗੁਰੂ ਦੀ ਕਿਰਪਾ ਦੇ ਨਾਲ ਇਹਨੂੰ ਮਾਰਨ ਵਾਲੇ ਇੱਥੇ ਵੜੇ ਆਏ ਆ, ਤੇ ਅਸੀਂ ਸਖਤ ਚੇਤਾਵਨੀ ਦਿੰਦੇ ਹਾਂ ਵੀ ਇੱਥੋਂ ਦਾ ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇ। ਤੇ ਅਸੀਂ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਆ ਨੌਜਵਾਨ, ਉਹਨਾਂ ਨੂੰ ਵੀ ਕਹਿੰਦੇ ਆ ਵੀ ਜੇ ਜਿਹੜਾ ਦੋਸ਼ੀ ਜੇਲ੍ਹ ਦੇ ਵਿੱਚ ਆਉਂਦਾ ਤੇ ਇਹਦਾ ਹਿਸਾਬ ਕਿਤਾਬ ਤੁਸੀਂ ਕਰਨਾ ਹੈ, ਕਿਉਂਕਿ ਇਹ ਬੰਦੇ ਨੇ ਬਹੁਤ ਹੀ ਲੋਕਾਂ ਦੀ, ਗਰੀਬਾਂ ਦੀ ਮਦਦ ਕੀਤੀ ਹੈ ਇਹਨੇ ਕਲਕੱਤੇ ਨੇ, ਤੇ ਸਹਿਣੇ ਦੇ ਲੋਕ ਸਾਰੇ ਇਹਨੂੰ ਜਾਣਦੇ ਆ ਭਲੀ ਭਾਂਤ। ਗਰੀਬਾਂ ਦੇ ਲਈ ਅੱਧੀ ਰਾਤ ਨੂੰ ਉੱਠ ਕੇ ਜਾਂਦਾ ਸੀ ਮਜ਼ਦੂਰਾਂ ਦੀ ਖਾਤਰ ਧਰਨਿਆਂ ਦੇ ਵਿੱਚ, ਜਦੋਂ ਵੀ ਕਿਸੇ ਤੇ ਬਿਪਤਾ ਪੈਂਦੀ ਸੀ ਉਹ ਕਿੱਥੇ ਜਾ ਕੇ ਬਾਰਡਰ ਹੈ ਉੱਥੇ ਜਾ ਕੇ ਵੀ ਆਵਾਜ਼ ਉਠਾਈ ਹੈ। ਤੇ ਅਸੀਂ ਸਾਰੇ ਜਿਹੜੇ ਲੋਕਾਂ ਨੂੰ ਅਪੀਲ ਕਰਦੇ ਹਾਂ ਤੇ ਇੱਥੋਂ ਦੀ ਜਿਹੜੀ ਮੌਜੂਦਾ ਸਰਕਾਰ ਹੈ ਤੇ ਇਹ ਇਹ ਇਨਸਾਫ ਦੇਵੇ।
ਜੀ ਭਾਈ ਸਾਹਿਬ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਸਾਹਿਬ ਜੀ ਦੀ ਗੱਲਬਾਤ ਸੁਣੀ, ਸ਼ਬਦ ਸੁਣੇ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕੀ ਹੋਣਾ ਚਾਹੀਦਾ ਹੈ ਉਹਦੇ ਕਾਤਲਾਂ ਦੇ ਨਾਲ? ਫਾਂਸੀ ਹੋਣੀ ਚਾਹੀਦੀ ਹੈ ਅਜਿਹੇ ਲੋਕਾਂ ਨੂੰ ਜਾਂ ਕੋਈ ਹੋਰ ਸਜ਼ਾ ਹੋਣੀ ਚਾਹੀਦੀ ਹੈ? ਕਿਉਂਕਿ ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਯਾਰ ਹੀ ਯਾਰ ਦਾ ਵੈਰੀ ਬਣ ਗਿਆ। ਕਿਤੇ ਉਹਦੇ ਨਾਲ ਬੈਠ ਕੇ ਖਾਂਦੇ ਹੁੰਦੇ ਸੀ, ਪਰ ਪਤਾ ਨਹੀਂ ਅਜਿਹੀ ਕਿਹੜੀ ਗੱਲਬਾਤ ਆਈ ਜਾਂ ਕੀ ਮਨ ਦੇ ਵਿੱਚ ਲਾਲਚ ਆਇਆ, ਉਹਨੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਸਥਿਤੀ ਹੈ ਉਹ ਵਿਗੜਦੀ ਜਾ ਰਹੀ ਹੈ, ਅਮਨ ਕਾਨੂੰਨ ਦੀ ਵਿਵਸਥਾ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ। ਇਹ ਜਿਹੜੀ ਸਥਿਤੀ ਹੈ ਕਦੋਂ ਸੁਧਰੂਗੀ, ਇਹ ਵੀ ਇੱਕ ਵੱਡਾ ਸਵਾਲ ਪ੍ਰਸ਼ਾਸਨ ਤੇ ਸ਼ਾਸਨ ਤੇ ਦੋਵਾਂ ਤੇ ਖੜਾ ਹੁੰਦਾ ਹੈ। ਤੁਸੀਂ ਪੂਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਫਿਰ ਮਿਲਾਂਗਾ। ਜੋਤ ਗਰੇਵਾਲ, ਕੈਮਰਾਮੈਨ ਆਕਾਸ਼ਦੀਪ ਦੇ ਨਾਲ। ਸਤਿ ਸ਼੍ਰੀ ਅਕਾਲ।